ਤੁਸੀਂ ਦੇਖੋ, ਜਦੋਂ ਅਦਾਲਤ ਕਿਸੇ ਨੂੰ ਸਜ਼ਾ ਕਰਦੀ ਆ, ਉਹ ਵੀ ਆਪਸ਼ਨ ਦਿੰਦੀ ਆ, ਜਾਂ ਤਾਂ ਪੰਜ ਹਜ਼ਾਰ ਰੁਪਇਆ ਜੁਰਮਾਨਾ ਜਾਂ ਛੇ ਮਹੀਨੇ ਦੀ ਸਜ਼ਾ।
ਹੂੰ ਹੂੰ
ਉੱਥੇ ਮੁਜਰਮ ਕਹਿੰਦਾ ਨਹੀਂ, ਅਮੀਰ ਬੰਦਾ ਕਹਿੰਦਾ ਵੀ ਮੈਂ ਨਹੀਂ ਸਜ਼ਾ ਸੁਜ਼ਾ ਕੱਟਣੀ ਆ, ਫੜੋ ਪੰਜ ਹਜ਼ਾਰ ਰੁਪਇਆ। ਗਰੀਬ ਕਹਿੰਦਾ ਯਾਰ ਮੈਂ ਛੇ ਮਹੀਨੇ ਕੱਟ ਲੂੰਗਾ।
ਹਾਂ
ਸਜ਼ਾ ਦੇ ਵਿੱਚ ਵੀ ਆਪਸ਼ਨ ਆ, ਇੱਥੇ ਜ਼ਮੀਨ ਛੱਡਣ ਵਿੱਚ ਵੀ ਆਪਸ਼ਨ ਨਹੀਂ ਹੈਗੀ।
ਹੂੰ ਹੂੰ
ਜ਼ਮੀਨ ਛੱਡਣ 'ਚ ਇੱਕੋ ਹੀ ਆ ਵੀ ਰੱਖ ਦਿਆ ਪਿਸਤੌਲ ਤੇਰੇ ਸਾਹਮਣੇ ਆ ਯਾਰਲੇ, ਹਮਸੇ ਕਰਲੇ ਦੋਸਤੀ ਜਾ ਖੁੱਦ ਕੋ ਗੋਲੀ ਮਾਰ ਲੈ।
ਹੂੰ ਹੂੰ
ਤੇ ਨਾਲ ਉਹਨੂੰ ਡਰਾਇਆ ਹੈ ਕਿ ਜਿਨ੍ਹਾਂ ਨੇ ਜ਼ਮੀਨ ਨਾ ਦਿੱਤੀ ਉਹਨਾਂ ਦੀ ਜ਼ਮੀਨ ਵਿਕੂਗੀ ਨਹੀਂ ਅੱਗੇ ਨੂੰ, ਉਹਦੀ ਰਜਿਸਟਰੀ ਨਹੀਂ ਹੋਣੀ। ਤੁਹਾਨੂੰ ਦੇਖੋ, ਗੁੰਡਾਗਰਦੀ ਦਾ ਸਿਖਰ ਆ ਇਹ।
ਹਾਂ
ਇਹ ਤੋਂ ਗੁੰਡਾ ਬੰਦਾ, ਗੁੰਡਾ ਰਾਜ ਕੋਈ ਨਹੀਂ ਹੋ ਸਕਦਾ। ਜਾਂ ਤਾਂ ਸਾਨੂੰ ਦੇ
ਤੁਸੀਂ ਸਮਾਰਟ ਸਿਟੀ ਵਸਾਉਣ ਦੇ ਵਿਰੋਧ ਚ ਆਏ ਹੋ ਕਿ ਜ਼ਮੀਨਾਂ ਖੋਹ ਲੈਣੀਆਂ, ਜ਼ਮੀਨਾਂ ਲੈ ਕੇ ਕਿਸਾਨਾਂ ਬਰਬਾਦ ਕਰ ਦੇਣਾ, ਪਰ ਆਪਾਂ ਜੇ ਪਿਛੋਕੜ ਦੇਖੀਏ ਆਪਣੇ ਗੁਰੂਆਂ ਦਾ, ਉਹਨਾਂ ਨੇ ਵੀ ਤਾਂ ਇੰਨੇ ਪਿੰਡ ਵਸਾਏ ਨੇ, ਇੰਨੇ ਏਕੜ ਲੋਕਾਂ ਨੂੰ ਜ਼ਮੀਨਾਂ ਦਿੱਤੀਆਂ ਨੇ, ਵਸਾ ਕੇ ਉਹਨਾਂ ਨੂੰ ਖੁਸ਼ ਰੱਖਿਆ ਹੈ। ਪਰ ਅਗਰ ਸਮਾਰਟ ਸਿਟੀ ਬਣ ਕੇ ਪੰਜਾਬ ਵਸਦਾ ਹੈ, ਜਿਹੜਾ ਵਿਦੇਸ਼ਾਂ ਨੂੰ ਨੌਜਵਾਨ ਭੱਜ ਰਹੇ ਨੇ ਉਹਨਾਂ ਨੂੰ ਵਾਪਸ ਮੋੜ ਕੇ ਸ਼ਹਿਰ ਵਰਗੀ ਸੁਵਿਧਾ ਇਹਨਾਂ ਸਮਾਰਟ ਸਿਟੀ 'ਤੇ ਮਿਲ ਜੇਗੀ, ਤਾਂ ਇਤਰਾਜ਼ ਵੀ ਕੀ ਹੈ?
ਨਹੀਂ ਨਹੀਂ, ਸਮਾਰਟ ਸਿਟੀਆਂ ਬਸਣੇ ਚਾਹੀਦੇ ਆ, ਨਵੇਂ ਨਗਰ ਬਸਣੇ ਚਾਹੀਦੇ ਆ।
ਹੂੰ
ਬਣਾਉਣੇ ਦਾ ਤਰੀਕਾ ਵੀ ਇੱਕ ਗੁਰੂਆਂ ਸਾਹਿਬ ਵਰਗਾ ਹੀ ਚਾਹੀਦਾ ਹੈ। ਆਪਾਂ ਬਾਕੀ ਨੂੰ ਛੱਡੋ, ਦੋ ਸ਼ਹਿਰ ਸਾਡੇ ਗੁਰੂਆਂ ਨੇ ਵਸਾਇਆ। ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਹੈ, ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਵਸਾਇਆ ਹੈ।
ਹਾਂ
ਅਨੰਦਪੁਰ ਵਸਣ ਤੋਂ ਪਹਿਲਾਂ ਉੱਥੋਂ ਦੀ ਰਾਣੀ ਚੰਪਾ ਰਾਣੀ ਨੇ ਗੁਰੂ ਤੇਗ ਬਹਾਦਰ ਨੂੰ ਕਿਹਾ ਸੀ ਕਿ ਤੁਸੀਂ ਇੱਥੇ ਵਸਾ ਸਕਦੇ ਆ ਨਹਿ- ਨਵਾਂ ਨਗਰ।
ਹਾਂ ਨਗਰ।
ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਭਾਈ ਅਸੀਂ ਤੇਰੀ ਗੱਲ ਮੰਨਾਂਗੇ, ਇਹਦੇ ਪਿੱਛੇ ਬੜਾ ਇਤਿਹਾਸ ਆ, ਉਹ ਆਪਾਂ ਸੁਣਾਵਾਂਗੇ, ਲੰਬੀ ਗੱਲ ਹੋ ਜਾਂਦੀ ਆ। ਮੁੱਕਦੀ ਗੱਲ, ਗੁਰੂ ਤੇਗ ਬਹਾਦਰ ਜੀ ਨੇ ਕਿਹਾ ਵੀ ਭਾਈ ਅਸੀਂ ਇੱਥੇ ਨਗਰ ਵਸਾਵਾਂਗੇ, ਪਰ ਇੱਕ ਸ਼ਰਤ ਤੇ, ਤੂੰ ਸਾਨੂੰ ਸਰਕਾਰੀ ਜਗ੍ਹਾ ਨਹੀਂ ਦੇਵੇਂਗੀ, ਅਸੀਂ ਜਗ੍ਹਾ ਦਾ ਪਹਿਲਾਂ ਮੁੱਲ ਦੇਵਾਂਗੇ।
ਹੂੰ ਹੂੰ।
ਉਹ ਜਗ੍ਹਾ, ਇਸ ਜਗ੍ਹਾ ਦੀ ਰਜਿਸਟਰੀ ਗੁਰੂ ਤੇਗ ਬਹਾਦਰ ਜੀ ਦੀ ਮਾਤਾ ਮਾਤਾ ਨਾਨਕੀ ਦੇ ਨਾਂ ਦੀ ਆ।
ਹੂੰ
ਜੇ ਤੁਸੀਂ ਕੁਰਸੀਨਾਮਾ ਚੱਕ ਲੂਗੇ ਨਾ, ਤਾਂ ਅੱਜ ਵੀ ਉਹ ਜਗ੍ਹਾ ਮਾਖੋਵਾਲ ਪਿੰਡ ਸੀ, ਜਿਹਦਾ ਨਾਂ ਗੁਰੂ ਸਾਹਿਬ ਨੇ ਚੱਕ ਨਾਨਕੀ ਰੱਖਿਆ, ਫਿਰ ਦਸਵੇਂ ਪਾਤਸ਼ਾਹ ਨੇ ਇਹਦਾ ਨਾਂ ਅਨੰਦਪੁਰ ਰੱਖਿਆ ਹੈਗਾ।
ਹੂੰ।
ਇਹ ਜਗ੍ਹਾ ਗੁਰੂ ਤੇਗ ਬਹਾਦਰ ਜੀ ਨੇ ਖਰੀਦੀ ਆ, ਤੇ ਇਹਨਾਂ ਨੂੰ ਕੌਣ ਰੋਕਦਾ ਹੈ?
ਹੂੰ
ਦੇਖੋ ਹੁਣ ਦੋ ਚੀਜ਼ਾਂ ਹੈ। ਇਹਨਾਂ ਨੇ ਸਾਡੇ ਇੱਥੇ ਕੋਈ ਮੇਰਾ ਖਿਆਲ ਛੇ ਸੌ ਕਿੱਲਾ, ਸੱਤ ਸੌ ਕਿੱਲਾ ਜ਼ਮੀਨ ਲੱਤਾ, ਜਿਹੜਾ ਇਹਨਾਂ ਦੀ ਨਜ਼ਰ ਹੇਠ ਆ।
ਹੂੰ
ਤੁਸੀਂ ਆਪਸ਼ਨ ਰੱਖੋ, ਜੋ ਕੀਮਤ ਕਢਾ ਲਓ ਇੱਥੇ ਦੀ ਹੈਗੀ ਆ ਅਦਾਲਤਾਂ ਤੋਂ ਜਾਂ ਜਿਹੜੇ ਮਾਹਰ ਨੇ, ਦੇਖੋ ਸਾਨੂੰ ਇਹਦੇ ਬਾਰੇ ਪਤਾ ਨਹੀਂ, ਆਪਾਂ ਮੰਨ ਲੈਂਦੇ ਆ ਕਿ ਇੱਥੇ ਦਸ ਕਰੋੜ ਦਾ ਕਿੱਲਾ ਹੈ।
ਹੂੰ ਹੂੰ ਹਾਂ।
ਇੱਕ ਸਰਕਾਰ ਕਹੇ ਦੇਖੋ ਜੀ, ਅਸੀਂ ਤੁਹਾਨੂੰ ਇੱਕ ਕਿੱਲੇ ਚੋਂ ਹਜ਼ਾਰ ਗਜ ਜਗ੍ਹਾ ਦੇਣੀ ਆ ਡੋਮੈਸਟਿਕ ਤੇ ਦੋ ਸੌ ਗਜ ਦੇਣੀ ਆ ਕਮਰਸ਼ੀਅਲ, ਉਹ ਤੁਹਾਡੀ ਪੰਦਰਾਂ ਕਰੋੜ ਦੀ ਬਣ ਜਾਣੀ ਆ।
ਹੂੰ। ਹਾਂ।
ਉਹਨਾਂ ਨੂੰ ਦਿਖਾ ਦਿਓ ਸਾਜ਼ਬਾਜ਼।
ਹਾਂਜੀ ਹਾਂਜੀ।
ਪਰ ਜੇ ਤੁਹਾਨੂੰ ਸਾਡੀ ਗੱਲ ਬਣ ਨਹੀਂ ਇਤਬਾਰ, ਤਾਂ ਤੁਸੀਂ ਦਸ ਕਰੋੜ ਕਿੱਲੇ ਦਾ ਲੈ ਲਓ।
ਹਾਂ। ਹੂੰ।
ਠੀਕ ਹੈ ਨਾ?
ਦੋਨੇ ਆਪਸ਼ਨ ਚਾਹੀਦੇ।
ਤੁਹਾਨੂੰ ਦੋਨੋਂ ਆਪਸ਼ਨ ਦੇਤੀਆਂ।
ਹੂੰ।
ਕਈ ਕਈ ਬੰਦੇ ਕਹਿੰਦੇ ਆ ਵੀ ਇਹ ਮੇਰੀ ਜੱਦੀ ਪੁਰਖੀ ਜਗ੍ਹਾ, ਮੇਰਾ ਕੁਛ ਹਿੱਸਾ ਇਹਦੇ 'ਚ ਹੋਵੇ, ਬਈ ਯਾਰ ਸਰਕਾਰ ਧੱਕਾ ਨਾ ਕਰੇ, ਪੈਸੇ ਨਹੀਂ ਮੈਨੂੰ ਚਾਹੀਦੇ, ਤੂੰ ਭਾਈ ਲੈ ਲਾ, ਤੂੰ ਪੈਸੇ ਨਾ ਲੈ, ਤੂੰ ਜਗ੍ਹਾ ਲੈ ਲਾ।
ਅੱਜ ਦਾ ਰੇਟ ਵੀ। ਹਾਂ ਹਾਂ ਹਾਂ। ਹਾਂ। ਹੂੰ। ਹੂੰ।
ਇੱਕ ਬੰਦਾ ਕਹਿੰਦਾ ਜੀ ਮੇਰਾ ਤਾਂ ਉਰੇ ਸੌ ਗਜ ਜਗ੍ਹਾ ਸਾਰੀ ਉਹ, ਮੇਰਾ ਪਿੰਡ ਵੀ ਉੱਜੜ ਜਾਣਾ ਹੈ, ਮੈਨੂੰ ਚੰਗੇ ਪੈਸੇ ਦਿਓ, ਮੈਂ ਕਿ ਕਿੱਲਾ ਅੱਧਾ ਕਿੱਲਾ ਲੈ ਕੇ ਉੱਥੇ ਘਰ ਵੀ ਬਣਾ ਲਵਾਂ ਤੇ ਨਾਲ ਆਪਣਾ ਸਬਜ਼ੀ ਮੂਲੀਆਂ ਸਲਗਮਾਂ ਲਾ ਕੇ ਰੋਟੀ ਵੀ ਖਾਵਾਂ।
ਹੂੰ।
ਦੋ ਆਪਸ਼ਨਾਂ ਰੱਖੋ।
ਹੂੰ।
ਤੁਸੀਂ ਦੇਖੋ ਜਦੋਂ ਅਦਾਲਤ ਕਿਸੇ ਨੂੰ ਸਜ਼ਾ ਕਰਦੀ ਆ, ਉਹ ਵੀ ਆਪਸ਼ਨ ਦਿੰਦੀ ਆ, ਜਾਂ ਤਾਂ ਪੰਜ ਹਜ਼ਾਰ ਰੁਪਇਆ ਜੁਰਮਾਨਾ ਜਾਂ ਛੇ ਮਹੀਨੇ ਦੀ ਸਜ਼ਾ।
ਹੂੰ। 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 ਹੂੰ।
ਉੱਥੇ ਮੁਜਰਮ ਕਹਿੰਦਾ ਨਹੀਂ, ਅਮੀਰ ਬੰਦਾ ਕਹਿੰਦਾ ਵੀ ਮੈਂ ਨਹੀਂ ਸਜ਼ਾ ਸੋਜ਼ਾ ਕੱਟਣੀ ਆ, ਫੜੋ ਪੰਜ ਹਜ਼ਾਰ ਰੁਪਈਆ।
ਹੂੰ।
ਗਰੀਬ ਕਹਿੰਦਾ ਯਾਰ ਮੈਂ ਛੇ ਮਹੀਨੇ ਕੱਟ ਲੂੰਗਾ।
ਹਾਂ।
ਮਤਲਬ ਸਜ਼ਾ ਦੇ ਵਿੱਚ ਵੀ ਆਪਸ਼ਨ ਆ, ਇੱਥੇ ਜ਼ਮੀਨ ਛੱਡਣ ਵਿੱਚ ਵੀ ਆਪਸ਼ਨ ਨਹੀਂ ਹੈਗੀ।
ਹੂੰ। ਹੂੰ।
ਇੱਥੇ ਜ਼ਮੀਨ ਛੱਡਣ 'ਚ ਇੱਕੋ ਹੀ ਆ ਵੀ ਰੱਖ ਦਿਆ ਪਿਸਤੌਲ ਤੇਰੇ ਸਾਹਮਣੇ ਆ ਯਾਰਲੇ ਹਮਸੇ ਕਰਲੇ ਦੋਸਤੀ ਜਾਂ ਖੁੱਦ ਕੋ ਗੋਲੀ ਮਾਰ ਲੈ।
ਹੂੰ।
ਇਹ ਫਲਸਫਾ ਹੈ। ਤੇ ਨਾਲ ਉਹਨੂੰ ਡਰਾਇਆ ਹੈ ਕਿ ਜਿਨ੍ਹਾਂ ਨੇ ਜ਼ਮੀਨ ਨਾ ਦਿੱਤੀ ਉਹਨਾਂ ਦੀ ਜ਼ਮੀਨ ਵਿਕੂਗੀ ਨਹੀਂ ਅੱਗੇ ਨੂੰ, ਉਹਦੀ ਰਜਿਸਟਰੀ ਨਹੀਂ ਹੋਣੀ।
ਹੂੰ।
ਤੁਹਾਨੂੰ ਸ਼ਾਇਦ ਨਹੀਂ ਪਤਾ।
ਅੱਛਾ। ਅੱਛਾ।
ਇਹ ਦੇਖੋ ਗੁੰਡਾਗਰਦੀ ਦਾ ਸਿਖਰ ਆ ਇਹ।
ਹਾਂ।
ਇਹ ਤੋਂ ਗੁੰਡਾ ਬੰਦਾ, ਗੁੰਡਾ ਰਾਜ ਕੋਈ ਨਹੀਂ ਹੋ ਸਕਦਾ।
ਹੂੰ।
ਜਾਂ ਤਾਂ ਸਾਨੂੰ ਦੇ ਦਿਓ, ਹਮਸੇ ਕਰ ਲੈ ਦੋਸਤੀ, ਜਾਂ ਖੁਦ ਕੋ ਗੋਲੀ ਮਾਰ ਲਾ, ਜਾਂ ਮਰ ਜਾ।
ਹੂੰ। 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 ਹੂੰ।
ਤੂੰ ਸਾਨੂੰ ਜ਼ਮੀਨ ਨਾ ਦਿੱਤੀ, ਫਿਰ ਇਹ ਨਾ ਤਾਂ ਤੇਰੀ ਜ਼ਮੀਨ ਵਿਕਣੀ ਆ, ਇਹਦੀ ਰਜਿਸਟਰੀ ਨਹੀਂ ਹੋਣੀ, ਇਹਦੇ ਪਰ ਲੋਨ ਨਹੀਂ ਮਿਲਣਾ, ਤੂੰ ਇਹਨੂੰ ਰਹਿਣ ਨਹੀਂ ਕਰ ਸਕਦਾ, ਬੈ ਨਹੀਂ ਕਰ ਸਕਦਾ, ਤੈਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਣਾ।
ਹੂੰ। ਅੱਛਾ। ਅੱਛਾ। ਹਾਂ। ਇਹ ਰੋਕ ਲਵਾ ਦੇਣੀ ਸਾਰੇ।
ਇਹ ਰੋ ਲੱਗ ਗਈ ਕਹਿੰਦੇ।
ਅੱਛਾ।
ਜੇ ਲੋਕ ਜਾਗੇ ਤਾਂ ਕਾਨੂੰਨ ਬਦਲਣੇ ਨੂੰ ਕਿਆ ਗੱਲ ਆ, ਕਾਨੂੰਨ ਕਿਹੜਾ ਮੰਗਲ ਗ੍ਰਹਿ ਤੋਂ ਆਉਂਦੇ ਆ।
ਹੂੰ। ਹੂੰ ਹੂੰ।